ਜ਼ਰੂਰੀ ਉਹਨੇ ਵੇਚਣੇ ਆ। ਹੈਲੋ।
ਨਹੀਂ, ਮੈਂ ਲੈਣੀ ਨਹੀਂ ਫੋਟੋ।
ਆ ਮੇਰੀ ਨਾਲ ਲੈ ਕਹਿ ਭੈਣ ਜੀ ਨੇ ਬਾਹਰ ਲਿਖ ਕੇ ਲਾਏ, ਇਹਦੇ ਵੀ ਸਿਕਿਉਰਟੀ ਗਾਰਡ ਅਸੀਂ ਪਛਾਣੇ।
ਆਹ ਵੇਖੋ ਜੀ ਭੈਰੋਂ ਮੰਦਿਰ ਦਾ ਹਾਲ। ਆਹ ਵੇਖੋ, ਆ ਜਿਹੜੇ ਮੰਤ ਬਣੇ ਫਿਰਦੇ ਆ। ਆਹ ਵੇਖੋ ਕਿੱਦਾਂ ਮੀਟ ਸ਼ਰਾਬਾਂ ਪੀਂਦੇ ਆ। ਹਾਂਜੀ, ਭੈਰੋਂ ਮੰਦਿਰ ਦੀ ਮਰਿਆਦਾ ਨੂੰ ਖਰਾਬ ਕਰਦੇ ਆ। ਉਧਰੋਂ ਭੈਣ ਜੀ ਹੋਣੀ ਆ ਲక్ష్ਮੀ ਕਾਂਤਾ ਜੀ, ਇਹਨਾਂ ਨੇ ਵੱਡੇ ਵੱਡੇ ਬੋਰਡ ਲਾਏ ਆ ਵੀ ਲਿਖ ਕੇ ਵੀ ਇੱਥੇ ਸ਼ਰਾਬ ਪੀ ਕੇ ਆਉਣਾ ਮਨਾ, ਲਿਆਉਣਾ ਮਨਾ ਆ। ਇੱਥੋਂ ਦੇ ਹੀ ਸਿਕਿਉਰਟੀ ਗਾਰਡ ਸਾਰੇ ਰਲੇ ਹੋਏ ਆ। ਹੁਣ ਇਹਨਾਂ ਨੂੰ ਇਹਨਾਂ ਦੇ ਚਿਹਰੇ ਮੈਂ ਪਛਾਣ ਲਏ ਆ ਤੇ ਪੁਲਿਸ ਆਈ ਆ, ਪੁਲਿਸ ਨੂੰ ਫੋਨ ਕੀਤਾ, ਪੁਲਿਸ ਪ੍ਰਸ਼ਾਸਨ ਆਇਆ ਤੇ ਵੇਖ ਕੇ ਤੇ ਆ ਸਾਰਾ ਕੁਝ ਛੱਡ ਛੁੱਡ ਕੇ ਤੇ ਭੱਜ ਗਏ ਆ ਇੱਥੋਂ।
ਪੁਲਿਸ ਆਈ ਸੀ ਤੇ ਭੱਜ
ਹਾਂਜੀ, ਤੇ ਹੋਰ ਭੈਰੋਂ ਮੰਦਿਰ ਦੇ ਜੋ ਮੁੱਖ ਸੇਵਾਦਾਰ ਆ ਮਾਤਾ ਜੀ, ਉਹਨਾਂ ਦੇ ਵੀ ਹੱਥੀਂ ਪਏ ਆ।
ਗਲਾਸੀ
ਤੇ ਰੋਜ਼ ਇੱਥੇ ਇਹੀ ਹਾਲ ਆ, ਗਿਆਰਾਂ ਸਾਢੇ ਗਿਆਰਾਂ ਵਜੇ ਤੋਂ ਬਾਅਦ ਇੱਥੇ ਇਹੀ ਕੁਛ ਚੱਲਦਾ ਆ ਰਿਹਾ ਜੀ। ਇਹ ਭੈਰੋਂ ਮੰਦਿਰ ਆ ਜੀ। ਆ ਭੈਰੋਂ ਮੰਦਿਰ ਦੀ ਮਰਿਆਦਾ ਨੂੰ ਬਹੁਤ ਜ਼ਿਆਦਾ ਖਰਾਬ ਕੀਤਾ ਜਾ ਰਿਹਾ ਵਾ ਤੇ ਮਿਹਰਬਾਨੀ ਕਰਕੇ ਪ੍ਰਸ਼ਾਸਨ ਗਾੜੀ ਵੀ ਬੇਨਤੀ ਆ ਕਿ ਜੋ ਵੀ ਇਹਨਾਂ ਤੇ ਬਣਦੀ ਕਾਰਵਾਈ ਆ ਕੀਤੀ ਜਾਵੇ ਪੁਲਿਸ ਪ੍ਰਸ਼ਾਸਨ ਨੂੰ।
ਉਹਨਾਂ ਨੇ ਕਿਹਾ ਕਿ ਅਸੀਂ ਕੀ ਕਰ ਸਕਦੇ। ਪ੍ਰਸ਼ਾਸਕ ਕਹਿੰਦਾ ਅਸੀਂ ਕੀ ਕਰੀਏ, ਅਸੀਂ ਕੀ ਕਰ ਸਕਦੇ।
ਔਰ ਇੱਕ ਸੌ ਬਾਰਾਂ ਤੇ ਵੀ ਫੋਨ ਕੀਤਾ, ਫੋਨ ਕੀਤਾ ਤੇ ਉਹ ਉਹਨਾਂ ਨੇ ਮਤਲਬ ਇੱਥੇ ਚੌਂਕੀ ਵਾਲਿਆਂ ਨੂੰ ਕੀਤਾ, ਚੌਂਕੀ ਵਾਲਿਆਂ ਨੂੰ ਫੋਨ ਕੀਤਾ ਤੇ ਉਹ ਕਹਿੰਦੇ ਆ ਜੀ ਅਸੀਂ ਕੀ ਕਰ ਸਕਦੇ ਆ।
ਉਹ ਕਹਿੰਦੇ ਅਸੀਂ ਕੀ ਕਰ ਸਕਦੇ।
ਉਹਨਾਂ ਨੂੰ ਪਹਿਲਾਂ ਵੀ ਕਿਹਾ ਵੀ ਪ੍ਰਸ਼ਾਸਨ ਨੂੰ ਪਹਿਲਾਂ ਵੀ ਬਹੁਤ ਵਾਰੀ ਇਹ ਸ਼ਿਕਾਇਤਾਂ ਕਰ ਚੁੱਕੇ ਆ ਤੇ ਪਰ ਇਹਦੇ ਵਿੱਚ ਕੋਈ ਵੀ ਉਹਨਾਂ ਨੇ ਕਾਰਵਾਈ ਨਹੀਂ ਕੀਤੀ।
ਉੱਥੇ ਇੱਕ ਬਾਬ ਉੱਥੇ ਜਿਹੜਾ ਬਾਬਾ ਰਹਿੰਦਾ ਨਾਲ ਉਹ ਰਹਿੰਦਾ ਕਹਿੰਦਾ ਕੰਮ
ਹੋਰ ਬਾਬਾ ਇੱਕ ਇੱਥੇ ਰਹਿੰਦਾ ਵਾ ਸਰਜੀਤ ਨਾਥ, ਇੱਕ ਉਹ ਦੂਸਰਾ ਸ਼ਾਮੂ, ਦੂਸਰਾ ਤੀਸਰਾ, ਇੱਥੇ ਕਾਫੀ ਜਣੇ ਹੈਗੇ ਆ।
ਪਤਾ
ਕੁਛ ਨਾਲ ਇੱਥੇ ਹੋਰ ਵੀ ਲ- ਅਣਪਛਾਤੇ ਲੋਕ ਆਣ ਕੇ ਇੱਥੇ ਪੌੜੀਆਂ ਦੇ ਵਿੱਚ ਬਹਿ ਕੇ ਤੇ ਸ਼ਰਾਬਾਂ ਪੀਂਦੇ ਆ। ਆਹ ਵੇਖੋ ਜੀ, ਆ ਦੁਰਗਿਆਣਾ ਦੇ ਮੰਦਿਰ ਦੀਆਂ ਪੌੜੀਆਂ ਆ ਤੇ ਮਾਤਾ ਜੀ ਨੂੰ ਗਲਤ ਮਲਤ ਬੋਲ ਕੇ ਗਲਤ ਸਾਬਤ ਕਰਦੇ ਨੇ ਕਿ ਇਹ ਸੇਵਾ ਛੱਡ ਕੇ ਤੇ ਇੱਥੋਂ ਭੱਜ ਜਾਣ।
ਬਸਤੀ ਵਾਲੇ ਨੂੰ ਲਿਆ ਕੇ ਮਰਵਾਉਂਦੇ, ਬਸਤੀ ਵਾਲੇ ਨੂੰ ਲਿਆ ਕੇ।
ਸਾਡੀ ਆਈਡੀ ਦਾ ਪੰਗਾ।
ਚਲੋ ਯਾਰ, ਲੈ ਕੱਢੋ ਆਈਡੀ।
ਆਓ ਵਾਈਟ ਕਰ ਲਓ ਪਹਿਲਾਂ, ਮੇਰੀ ਫੋਟੋ ਖਿੱਚੀ ਨਾ।
ਆਈਡੀ ਉਡੀ ਜੀ ਲੈ ਲਈ ਜਦੋਂ ਬਾਅਦ ਚ ਮੈਂ ਘਰੇ ਚਲ ਗਿਆ ਤੇ ਲੈ ਗਿਆ ਸੀ, ਉਹ ਖਬਰ ਕਿਹੜੀ ਚੱਲਣੀ ਹੈ।
ਹਾਂਜੀ ਬਾਬੂ, ਮੰਦਰ ਮ- ਮ- ਮੰਦਰ ਗੇਟ ਤੇ ਆ ਜਾਓ ਅੰਦਰ ਮੇਨ ਤੇ। ਹਾਂਜੀ ਹਾਂਜੀ।
ਇਹ ਅਜੇ ਵੀ ਪ੍ਰਾਈਵੇਟ ਹੈਗੀ ਨਾ ਫਿਰ ਉਹ।
ਪ੍ਰਾਈਵੇਟ ਕਿਉਂ ਹੈ ਜੀ?
ਇਹ ਪਬਲਿਕਲੀ ਆ।
ਇਹ ਪਬਲਿਕਲੀ ਆ, ਇਸ਼ੂ ਪਬਲਿਕਲੀ ਬਣਿਆ ਆ।
ਇਹ ਸੰਗਤ ਇਹ ਸੰਗਤ ਦਾ ਵੀ ਸੰਗਤ ਦਾ ਕੰਮ ਹੈ। ਇਹ ਵੀਡੀਓ ਨਹੀਂ ਦੇਣਗੇ ਤੇ ਫਿਰ ਵੀਡੀਓ ਬਣਾ ਕੇ ਦੇਣਗੇ।
ਇਹ ਪ੍ਰਸ਼ਾਸਨ ਆਪੀ ਲਿਖਤੀ ਇਹਨਾਂ ਕੋਲ ਵੀਡੀਓ ਲਏਗਾ, ਲਿਖਤੀ ਕਰੇਗਾ।
ਆਹੋ, ਉਹ ਤੇ ਫਿਰ ਲਿਖਤੀ ਤੇ ਹੋਏਗਾ ਨਾ, ਲਿਖਤੀ ਕਰੇਗਾ ਨਾ, ਇਸ ਤਰ੍ਹਾਂ ਦੇ ਦੇ।
ਲਿਖਤੀ ਲਏਗਾ।
ਉਹ ਤੇ ਨੰਬਰ ਆ ਜਾਂਦਾ ਨਾ।
ਆਹੋ, ਤੇ ਆ ਜਾਂਦਾ।
ਪਤਾ ਲੱਗ ਜਾਂਦਾ ਨਾ ਜੀ।
ਲੱਗ ਜਾਂਦਾ, ਡਿਲੀਟ ਹੋਈ ਟਾਈਮ ਪੀਰੀਅਡ ਸਾਰਾ ਆ ਜਾਂਦਾ ਆ।
ਮਤਲਬ ਜੋੜਾ ਉੱਤਰ ਜੁੱਤਾ ਉੱਤਰ ਲਾ ਕੇ।
ਦਰਵਾਜ਼ਾ ਮੈਂ ਉਹ ਗੱਲ ਆਈ ਨਾ ਕਰਦਾ ਪਿਆ ਹਾਂ, ਮੈਂ ਧੌਣ ਲਾ ਕੇ ਹੁਣ ਸੁੱਟੀ ਨਹੀਂ ਇੱਥੇ ਬਹਿ ਕੇ ਪੀਂਦੇ ਇੱਥੇ ਹੀ ਤੇਰਾ ਮੈਨ ਚੱਲਦੀ। ਕਿਹੜੀ ਜਗ੍ਹਾ ਨਹੀਂ, ਇਹ ਵਾਲੀ ਪੌੜੀ ਹੈ। ਦੁਰਗਿਆਣਾ ਕਮੇਟੀ ਕਿਉਂ ਨਹੀਂ ਦੇ ਰਹੀ? ਉਹ ਤੇ ਚਲੋ ਲਵਾਂਗੇ, ਤੁਸੀਂ ਚਿੱਠੀ ਲਿਖ ਲਿਖਲੀ ਚਿੱਠੀ ਲਿਖ ਕੇ ਲਓਗੇ।
ਹਾਂਜੀ, ਕੀ ਮਸਲਾ ਮੰਤਰੀ ਸਰ?
ਜੈ ਸ਼੍ਰੀ ਰਾਮ, ਜਗਤ ਗੁਰੂ ਸਵਾਮੀ ਅਸ਼ਨੀਲ ਮਹਾਰਾਜ। ਇੱਕ ਨਾ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਸੀ ਕਿ ਦਰਗਿਆਨਾ ਸ਼੍ਰੀ ਦੁਰਗਿਆਣਾ ਤੀਰਥ ਦੇ ਜਿਹੜਾ ਕੰਪਲੈਕਸ ਹੈਗਾ ਹੈ, ਉੱਥੇ ਕੋਈ ਅਨਨੋਨ ਬੰਦੇ ਸ਼ਰਾਬ ਪੀ ਰਹੇ ਆ ਤੇ ਨਾਲ ਮੀਟ ਖਾ ਰਹੇ ਨੇ। ਇਸ ਸੰਬੰਧ ਵਿੱਚ ਅਸੀਂ ਚੌਂਕੀ ਆਏ ਆ ਤੇ ਉੱਥੋਂ ਆ ਕੇ ਪਤਾ ਲੱਗਾ ਆ ਕਿ ਜਿਹੜੇ ਦਰਗਿਆਨ ਸ਼੍ਰੀ ਦੁਰਗਿਆਣਾ ਤੀਰਥ ਦੇ ਸਿਕਿਉਰਿਟੀ ਗਾਰਡ ਨੇ, ਇਹਨਾਂ ਨੇ ਨਾਲ ਹੋਰ ਬੰਦੇ ਨੇ, ਉਹ ਪੁਲਿਸ ਵੈਰੀਫਾਈ ਕਰ ਰਹੀ ਆ ਕਿ ਇਹਨਾਂ ਨੇ ਰਾਤੀ ਬਹਿ ਕੇ ਸ਼ਰਾਬ ਪੀਤੀ ਆ ਤੇ ਮੀਟ ਖਾਦਾ ਆ। ਮੀਟ ਸ਼ਰਾਬ ਪੀ ਕੇ, ਖਾ ਪੀ ਕੇ ਤੇ ਉਸ ਤੋਂ ਬਾਅਦ ਇਹ ਜਾ ਕੇ ਸ਼੍ਰੀ ਲక్ష్ਮੀ ਨਾਰਾਇਣ ਜੀ ਦੇ ਮੰਦਿਰ ਦੇ ਮੇਨ ਗੇਟ ਤੇ ਡਿਊਟੀ ਕਰਦੇ ਰਹੇ ਨੇ। ਇਹਦੇ ਵਿੱਚ ਸਾਡੀ ਆਸਥਾ ਨੂੰ ਠੇਸ ਪਹੁੰਚੀ ਆ। ਦੁਰਗਿਆਣਾ ਕਮੇਟੀ ਨੇ ਲਿਖ ਕੇ ਲਾਇਆ ਆ ਕਿ ਸ਼ਰਾਬ ਔਰ ਅੰਨੀ ਸਖਤ ਮਨਾ, ਸ਼ਰਾਬ ਲੈ ਕੇ ਆਣਾ, ਪੀਣਾ ਜਾਂ ਲੈਣਾ ਸਖਤ ਮਨਾ, ਸਾਹਮਣੇ ਬੋਰਡ ਵੀ ਲੱਗੇ ਨੇ। ਇਹ ਤੇ ਉਹੀ ਗੱਲ ਹੋ ਗਈ ਨਾ ਜੀ, ਦੁੱਧ ਦੀ ਰਾਖੀ ਬਿੱਲੀ। ਜਿਨ੍ਹਾਂ ਨੂੰ ਆਪਾਂ ਸ- ਸ੍ਰੀ ਦੁਰਗਿਆਣਾ ਤੀਰਥ ਨੇ ਇਹਨਾਂ ਨੂੰ ਇਸੇ ਕੰਮ ਵਾਸਤੇ ਭਾਇਆ ਵੀ ਇੱਥੇ ਇਹੋ ਜਿਹਾ ਕੋਈ ਕੰਮ ਨਾ ਹੋਵੇ, ਤੇ ਉਹ ਖੁਦ ਆਪ ਕਰਨ ਤੇ ਕਿੰਨੀ ਮਾੜੀ ਗੱਲ ਆ। ਉਸ ਸੰਬੰਧ ਵਿੱਚ ਅਸੀਂ ਅੱਜ ਇੱਥੇ ਆਏ ਆ, ਪ੍ਰਸ਼ਾਸਨ ਨਾਲ ਆਇਆ, ਐਸਐਚਓ ਸਾਹਿਬ ਚੌਂਕੀ ਇੰਚਾਰਜ ਆਏ ਨੇ ਤੇ ਦੁਰਗਿਆਣਾ ਤੀਰਥ ਦੀ ਕਮੇਟੀ ਕੋ ਗਏ ਨੇ ਅੰਦਰ ਸੀਸੀ ਕੈਮਰੇ ਦੀ ਫੁਟੇਜ ਕਢਾਉਣ, ਉਹਨਾਂ ਨੇ ਮਨਾ ਕਰ ਦਿੱਤਾ ਹੈ ਕਿ ਅਸੀਂ ਫੁਟੇਜ ਨਹੀਂ ਦੇਣੀ।
ਹੁਣ ਉਹ ਪ੍ਰਸ਼ਾਸਨ ਦਾ ਕੰਮ ਹੈ, ਸਾਡਾ ਕੰਮ ਨਹੀਂ ਹੈਗਾ। ਉਹ ਪ੍ਰਸ਼ਾਸਨ ਆਪਣੀ ਲੀਗਲੀ ਕਾਰਵਾਈ ਕਰੇਗਾ ਤੇ ਆਪ ਹੀ ਉਹਨਾਂ ਕੋਲ ਫੁਟੇਜ ਕਢਾਏਗਾ ਤੇ ਅਸੀਂ ਉਹਨਾਂ ਤੇ ਕਾਰਵਾਈ ਕਰਾਉਣ ਜਾ ਰਹੇ ਹਾਂ। ਮੈਂ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਬੇਨਤੀ ਕਰਦਾ ਹਾਂ ਕਿ ਜਿਹੜੇ ਇਦਾਂ ਦੇ ਗੰਦੇ ਅਨਸਰ ਹੈਗੇ ਨੇ, ਜਿਹੜੇ ਮੰਦਰਾਂ ਦੇ ਵਿੱਚ ਮਦਰਾ ਮਾਸ ਲੈ ਕੇ ਆਉਂਦੇ ਨੇ, ਆ ਕੇ ਮ- ਸ਼੍ਰੀ ਲక్ష్ਮੀ ਨਾਰਾਇਣ ਜੀ ਦੇ ਮੰਦਿਰ ਦੇ ਬਾਹਰ ਡਿਊਟੀ ਕਰਦੇ ਨੇ, ਇਹਨਾਂ ਤੇ ਸਖਤ ਸਖਤ ਕਾਰਵਾਈ ਕੀਤੀ ਜਾਵੇ।
ਨਹੀਂ, ਇਹ ਮ- ਮੰਦਿਰ ਵੱਲੋਂ ਇਸ ਤੇ ਕੋਈ ਪਹਿਲਾਂ ਕੋਈ ਇਦਾਂ ਦਾ ਕੋਈ ਪ੍ਰਬੰਧ ਨਹੀਂ ਰੱਖਿਆ ਗਿਆ ਵੀ ਇਸ ਤਰ੍ਹਾਂ ਦਾ ਕੰਮ ਨਹੀਂ ਹੋਣਾ ਚਾਹੀਦਾ ਕੋਈ ਸ਼ਰਾਬ ਪੀ ਕੇ ਆਵੇ?
ਮੰਦਰ ਵੱਲੋਂ ਇੱਥੇ ਬੋਰਡ ਲੱਗੇ ਗਏ ਨੇ, ਉਹ ਲਿਖੋ, ਸਾਹਮਣੇ ਲਿਖਿਆ ਆ, ਸ਼੍ਰੀ ਦੁਰਗਿਆਨਾ मंदिर परिसर में शराब पी के और लेके आना सख्त मना है, जो भी लेके आए करेगा पुलिस के हवाले किया जाएगा। ਸ਼੍ਰੀ ਦੁਰਗਿਆਨਾ ਕਮੇਟੀ ਅੰਮ੍ਰਿਤਸਰ। ਦੁਰਗਿਆਨਾ ਕਮੇਟੀ ਨੇ ਥਾਂ ਥਾਂ ਤੇ ਬੋਰਡ ਲਾਏ ਨੇ।
ਨਹੀਂ ਸਵਾਮੀ, ਜਿਹੜੇ ਪ੍ਰਬੰਧਕ ਹੈਗੇ ਆ ਵੀ ਉਹਨਾਂ ਨੂੰ ਕੋਈ ਇਦਾਂ ਦੀ ਹਦਾਇਤ ਨਹੀਂ ਦਿੱਤੀ ਸੀ ਵੀ ਇਸ ਤਰ੍ਹਾਂ ਦਾ ਕੰਮ ਨਹੀਂ ਹੋਣਾ ਚਾਹੀਦਾ? ਐਡਾ ਵੱਡਾ ਤੀਰਥ ਹੈ, ਇੱਥੇ ਸਾਰੀ ਦੁਨੀਆ ਤੋਂ ਲੋਕ ਇੱਥੇ ਆਉਂਦੇ ਨੇ ਤੇ ਐਡੀ ਵੱਡੀ ਬਦਨਾਮੀ ਜਿਹੜੀ ਆ ਵੀ ਕੀ ਪ੍ਰਭਾਵ ਪਏਗਾ ਦੁਨੀਆ
ਨਹੀਂ ਜੀ, ਦੱਸਿਆ ਕਿ ਦੁਰਗਿਆਨਾ ਕਮੇਟੀ ਨੇ ਜਿਹੜੇ ਬੋਰਡ ਲਾਏ ਨੇ, ਕੋਈ ਅਨਪੜ੍ਹ ਤੇ ਸਿਕਿਉਰਿਟੀ ਵਾਲਾ ਹੋਏਗਾ ਹੀ ਨਹੀਂ, ਠੀਕ ਹੈ ਜੀ। ਦੁਰਗਿਆਨਾ ਕਮੇਟੀ ਨੇ ਜਿਹੜੇ ਬੋਰਡ ਲਾਏ ਨੇ ਤੇ ਜਾਂ ਉਹਨਾਂ ਨੂੰ ਜਿਹੜੇ ਸਿਕਿਉਰਿਟੀ ਵਾਲੇ ਉਹਨਾਂ ਨੂੰ ਗਾਈਡ ਵੀ ਕੀਤਾ ਹੋਏਗਾ। ਇਹ ਕਰਨ ਦੇ ਬਾਵਜੂਦ ਵੀ ਉਹਨਾਂ ਨੇ ਇਹ ਕੰਮ ਰਾਤੀ ਕੀਤਾ ਆ ਤੇ ਜਦੋਂ ਕਿਸੇ ਨੇ ਇੱਥੇ ਵੀਡੀਓ ਬਣਾਈ ਤੇ ਸ਼ਰਾਬ ਦੀ ਬੋਤਲ ਚੁੱਕ ਕੇ ਭੱਜ ਗਏ ਤੇ ਮੀਟ ਤੇ ਗਲਾਸ ਸ਼ਰਾਬ ਦੇ ਉੱਥੇ ਪਏ ਰਹਿ ਗਏ ਆ। ਉਸ ਤੋਂ ਬਾਅਦ ਰਾਤੀ ਨੌਂ ਵਜੇ ਤੋਂ ਲੈ ਕੇ ਸਵੇਰੇ ਨੌਂ ਵਜੇ ਤੱਕ ਡਿਊਟੀ ਸ੍ਰੀ ਲక్ష్ਮੀ ਨਾਰਾਇਣ ਦੇ ਮੇਨ ਮੰਦਿਰ ਜਿਹੜਾ ਹੈਗਾ ਹੈ, ਉੱਥੇ ਡਿਊਟੀ ਕਰਦੇ ਰਹੇ ਨੇ।
ਇੱਕ ਵੀਡੀਓ ਜਿਹੜੀ ਤੁਸੀਂ ਕਹਿੰਦੇ ਪਏ ਹੋ, ਉਹਦੇ 'ਚ ਚਿਹਰਾ ਹਰ ਕਿਸੇ ਦਾ ਨਹੀਂ ਆਉਂਦਾ ਪਿਆ ਜੀ।
ਉਹੀ ਤਾਂ ਕਹਿ ਰਹੇ ਜੀ, ਉਹ 'ਚ ਚਿਹਰਾ ਕਿਸੇ ਨਹੀਂ ਹੈਗਾ, ਲੇਕਿਨ ਪੁਲਿਸ ਪ੍ਰਸ਼ਾਸਨ ਨੇ ਇਹ ਗੱਲ ਦੱਸੀ ਹੈ ਕਿ ਦੋ ਬੰਦੇ ਫੜ ਲਏ ਨੇ, ਉਹ ਜੋ ਕਿ ਦੁਰਗਿਆਨਾ ਕਮੇਟੀ ਦੇ ਸਿਕਿਉਰਿਟੀ ਗਾਰਡ ਨੇ। ਬਾਕੀ ਜਿਹੜੇ ਇਹ ਸੀਸੀ ਕੈਮਰੇ ਦੀ ਪ੍ਰਸ਼ਾਸਨ ਆਪਣੀ ਲੀਗਲੀ ਕਾਰਵਾਈ ਕਰਕੇ ਦੁਰਗਿਆਨਾ ਕਮੇਟੀ ਕੋਲ ਲਵੇ ਤੇ ਜਿਹੜੇ ਵੀ ਵਿੱਚ ਹੈਗੇ ਉਹਨਾਂ ਤੇ ਕਾਰਵਾਈ ਕਰੇ।
ਅੰਦਰ ਮੰਦਿਰ ਦੇ ਅੰਦਰ ਐਂਟਰ ਹੋਏ ਨੇ ਤੁਸੀਂ।
ਬਾਹਰ ਬਹਿ ਕੇ ਸ਼ਰਾਬ ਪੀਤੀ ਜਾ ਰਹੀ ਸੀ। ਉਹ ਸਾਰਾ ਮਾਮਲਾ ਹੁਣ ਧਿਆਨ ਵਿੱਚ ਆਇਆ ਵਾ, ਜਿਹਦੇ ਬਾਰੇ ਅਸੀਂ ਪੜਤਾਲ ਕਰ ਰਹੇ ਹਾਂ। ਦੁਰਗਿਆਣਾ ਮੰਦਿਰ ਕਮੇਟੀ ਨਾਲ ਵੀ ਸਾਡੀ ਗੱਲ ਹੋਈ ਹੈ। ਅਸੀਂ ਸਾਰੀ ਵੀਡੀਓ ਫੁਟੇਜ ਜਿਹੜੀ ਉਹ ਲੈ ਕੇ ਇਹਦੇ ਉੱਤੇ ਬਣਦੀ ਜਿਹੜੀ ਕਾਰਵਾਈ ਉਹ ਕਰਾਂਗੇ।
ਕੋਈ ਬੰਦਿਆਂ ਦਾ ਪਤਾ ਲੱਗਾ ਕਿਹੜੇ ਬੰਦੇ ਸੀ?
ਨਹੀਂ ਜੀ, ਉਹ ਫੁਟੇਜ ਜਦੋਂ ਅਸੀਂ ਕਢਾਉਣ ਲੱਗੇ ਆ, ਉਹ ਲੈ ਕੇ ਤੇ ਫਿਰ ਉਸ ਤੋਂ ਬਾਅਦ ਅਸੀਂ ਜਿਹੜੀ ਕਾਰਵਾਈ ਕਮੇਟੀ ਨਾਲ ਗੱਲ ਕਰਕੇ ਉਹ ਸਾਰੀ ਹੋਏਗੀ।
ਕੀ ਜੇ ਤਾਂ ਉਹ ਬੰਦੇ ਫੜੇ ਜਾਂਦੇ, ਕੀ ਕਾਰਵਾਈ ਕੀਤੀ ਜਾਏਗੀ?
ਇਹ ਜੀ ਅਸੀਂ ਦੇਖਾਂਗੇ ਨਾ ਪਹਿਲਾਂ ਉਹਨਾਂ ਦਾ ਕੀ ਰੋਲ ਕੀ ਹੈ, ਫਿਰ ਉਸ ਤੋਂ ਬਾਅਦ।
ਸਰ, ਮਹੰਤ ਜੀ ਉਹਨਾਂ ਵੱਲੋਂ ਕਿਹਾ ਗਿਆ ਦੋ ਸਿਕਿਉਰਿਟੀ ਗਾਰਡ ਨੂੰ ਪੁਲਿਸ ਨੇ ਫੜੇ ਨੇ ਰਾਤ ਨੂੰ।
ਨਹੀਂ ਜੀ, ਅਜੇ ਪੜਤਾਲ ਹੀ ਕਰਨੇ ਆ, ਉਹਨਾਂ ਨੂੰ ਪੁੱਛਗਿੱਛ ਕਰਾਂਗੇ ਸਾਰਿਆਂ ਨੂੰ ਲੈ ਕੇ ਤੇ ਫਿਰ ਉਸ ਤੋਂ ਬਾਅਦ ਕਾਰਵਾਈ ਕਰਾਂਗੇ।
ਸਰ, ਅਹ, ਸਵਾਮੀ ਜੀ ਨੇ ਕਿਹਾ ਹੈਗਾ ਵੀ ਪੀਣ ਤੋਂ ਬਾਅਦ ਵੀ ਉਹਨਾਂ ਨੇ ਸਾਰੀ ਰਾਤ ਇੱਥੇ ਡਿਊਟੀ ਦਿੱਤੀ ਆ ਆਪਣੀ।
ਨਹੀਂ, ਉਹ ਇਹੀ ਸਾਰਾ ਕੁਝ ਦੇਖਾਂਗੇ ਨਾ ਫੁਟੇਜ ਦੇ ਵਿੱਚ ਦਿੱਤੀ ਹੈ ਜਾਂ ਕਿੱਥੇ ਕਿੱਥੇ ਉਹ ਗਏ ਨੇ, ਉਹ ਸਾਰਾ ਕੁਝ ਅਸੀਂ ਦੇਖਾਂਗੇ ਫੁਟੇਜ ਦੇ ਉੱਤੇ, ਫਿਰ ਉਹਦੀ ਬਣਦੀ ਅਗਲੀ ਕਾਰਵਾਈ।
ਠੀਕ।